ਅੱਜ ਗੱਲ ਕਰਾਂਗੇ ਉਸ ਕਾਲੀ ਰਾਤ ਦੀ ਜਦੋਂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਛੱਡਿਆ ਸੀ। ਕੌਣ ਸੀ ਉਹ, ਕੌਣ ਸੀਗੇ ਉਹ ਜੋ ਵਹੀਰ ਦੇ ਬਿਲਕੁਲ ਸਭ ਤੋਂ ਮੂਹਰੇ ਸੀ ਅਤੇ ਕੌਣ ਸੀ ਉਹ ਜੋ ਵਹੀਰ ਦੇ ਸਭ ਤੋਂ ਪਿੱਛੇ ਸੀ? ਕੌਣ ਸੀ ਉਹ ਸ਼ਖਸ ਜੋ ਗੁਰੂ ਸਾਹਿਬ ਜੀਆਂ ਤੋਂ ਬਾਅਦ ਵੀ ਆਨੰਦਗੜ੍ਹ ਸਾਹਿਬ ਦੇ ਕਿਲ੍ਹੇ ਦੇ ਵਿੱਚ ਟਿਕੇ ਰਹੇ ਅਤੇ ਕੌਣ ਸੀ ਉਹ ਜੋ ਗੁਰੂ ਮਹਾਰਾਜ ਜੀਆਂ ਦੇ ਤਖਤ ਉੱਤੇ ਆਪ ਕਲਗੀ ਲਾ ਕੇ ਬੈਠ ਗਏ ਸੀ ਕਿ ਅਸੀਂ ਹਾਂ ਗੁਰੂ ਗੋਬਿੰਦ ਸਿੰਘ? ਅੱਜ ਇਹਨਾਂ ਸਭ ਬਾਰੇ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਆਪ ਜੀ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਅੱਜ ਗੱਲ ਕਰਾਂਗੇ ਜੀ ਜੋ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਜੋ ਛੱਡਿਆ ਸੀ ਉਸ ਬਾਰੇ, ਤੇ ਜਾਣਾਂਗੇ ਕਿ ਕੌਣ ਸੀ ਉਹ ਸ਼ਖਸ ਜੋ ਗੁਰੂ ਮਹਾਰਾਜ ਜੀਆਂ ਦੇ ਕਿਲ੍ਹਾ ਛੱਡਣ ਤੋਂ ਬਾਅਦ ਵੀ ਅਨੰਦਪੁਰ ਸਾਹਿਬ ਹੀ ਟਿਕੇ ਰਹੇ। ਕੌਣ ਸੀ ਉਹ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਜਾਣ ਤੋਂ ਬਾਅਦ ਖੁਦ ਆਪ ਕਲਗੀ ਲਾ ਕੇ ਜਿਸ ਆਸਣ 'ਤੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਵਿਰਾਜਮਾਨ ਹੁੰਦੇ ਸੀ, ਉਸੇ ਹੀ ਆਸਣ 'ਤੇ ਉਹ ਆਪ ਆ ਕੇ ਬੈਠ ਗਿਆ ਸੀ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਪਹਿਲਾਂ ਸਾਹਿਬ ਸੱਚੇ ਪਾਤਸ਼ਾਹ ਕਲਗੀਧਰ ਮਹਾਰਾਜ ਜੀ ਅਨੰਦਪੁਰ ਸਾਹਿਬ ਦੇ ਗਲੀਆਂ ਦਾ ਗੇੜਾ ਲਾਉਂਦੇ ਨੇ, ਦੇਖਦੇ ਨੇ ਜਿਵੇਂ ਕਿ ਉਹ ਸਾਰੀਆਂ ਗਲੀਆਂ ਚੀਖ ਚੀਖ ਕੇ ਮਹਾਰਾਜ ਜੀਆਂ ਨੂੰ ਕਹਿ ਰਹੀਆਂ ਹੋਣ ਕਿ ਸਾਨੂੰ ਛੱਡ ਕੇ ਨਾ ਜਾਓ ਸੱਚੇ ਪਾਤਸ਼ਾਹ ਜੀ, ਕੀ ਹੋਊਗਾ ਸਾਡਾ ਤੁਹਾਡੇ ਬਿਨਾਂ। ਕਿੰਨਾ ਵੈਰਾਗ ਸੀ ਉਸ ਦਿਨ ਉਹ ਉਹ ਗਲੀਆਂ ਦੇ ਵਿੱਚ, ਕਿੰਨੀ ਚੁੱਪੀ ਸੀ ਜੋ ਕਿ ਬੜੀ ਅਸਹਿ ਸੀ। ਸੱਚੇ ਪਾਤਸ਼ਾਹ ਜੀ ਆਨੰਦਗੜ੍ਹ ਦੇ ਕਿਲ੍ਹੇ ਤੋਂ ਤੁਰੇ ਹੋਏ ਨੇ ਕੁਝ ਕੁ ਸਿੰਘਾਂ ਦੇ ਨਾਲ ਅਨੰਦਪੁਰ ਸਾਹਿਬ ਦਾ ਅਨੰਦਪੁਰ ਸਾਹਿਬ ਦੀਆਂ ਗਲੀਆਂ ਦਾ ਆਖਰੀ ਗੇੜਾ ਲਾਉਣ। ਬਹੁਤ ਭਾਰੀ ਵੈਰਾਗ ਸੀ, ਇਤਿਹਾਸਕਾਰ ਦੱਸਦੇ ਨੇ ਕਿ ਬਹੁਤ ਭਾਰੀ ਵੈਰਾਗ ਸੀ ਉਸ ਦਿਨ ਅਨੰਦਪੁਰ ਸਾਹਿਬ ਦੀਆਂ ਗਲੀਆਂ ਦੇ ਵਿੱਚ, ਤੇ ਚੁੱਪਚਾਪ ਸਾਹਿਬ ਸੱਚੇ ਪਾਤਸ਼ਾਹ ਜੀ ਤੁਰੇ ਜਾ ਰਹੇ ਨੇ। ਉਹ ਅਨੰਦਪੁਰ ਸਾਹਿਬ ਜੋ ਸੱਚੇ ਪਾਤਸ਼ਾਹ ਜੀ ਨੇ ਆਪ ਆਪਣੇ ਹੱਥੀਂ ਵਸਾਇਆ ਸੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਪਹਿਲਾਂ ਚੱਕ ਨਾਨਕੀ ਵਸਾਇਆ ਸੀ ਤੇ ਉਸ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਲੱਗ ਜ਼ਮੀਨ ਲੈ ਕੇ ਥੋੜ੍ਹੀ ਹੀ ਦੂਰ ਬਿਲਕੁਲ ਨਜ਼ਦੀਕ ਹੀ ਅਨੰਦਪੁਰ ਸਾਹਿਬ ਵਸਾਇਆ ਸੀ ਤੇ ਬਾਅਦ ਦੇ ਵਿੱਚ ਚੱਕ ਨਾਨਕੀ ਤੇ ਅਨੰਦਪੁਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਕ ਹੀ ਕਰ ਦਿੱਤਾ ਸੀ।
ਜਿੱਥੇ ਮਹਾਰਾਜ ਜੀ ਨੇ ਇੰਨਾ ਸਮਾਂ ਬਿਤਾਇਆ। ਨਹੀਂ ਸੌਖਾ ਹੋ ਸਕਦਾ ਆਪਦੇ ਘਰ ਨੂੰ ਛੱਡਣਾ, ਪਰ ਫਿਰ ਵੀ ਤੁਸੀਂ ਦੇਖੋ ਕਿ ਕਿੱਡਾ ਜਿਗਰਾ ਸੀ ਮਹਾਰਾਜ ਜੀਆਂ ਦਾ, ਜੋ ਆਪ ਆਪਣੇ ਸਿੰਘਾਂ ਦੇ ਕਹਿਣ ਤੇ ਸਾਹਿਬ ਸੱਚੇ ਪਾਤਸ਼ਾਹ ਆਪਣੇ ਹੀ ਘਰ ਨੂੰ ਛੱਡ ਕੇ ਜਾ ਰਹੇ ਨੇ। ਸਾਹਿਬ ਸੱਚੇ ਪਾਤਸ਼ਾਹ ਤੁਰਦੇ ਤੁਰਦੇ ਸੀਸਗੰਜ ਸਾਹਿਬ, ਜਿਸ ਸਥਾਨ ਤੇ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਿਤਾ ਜੀ ਦੇ ਸੀਸ ਦਾ ਸੰਸਕਾਰ ਕੀਤਾ ਸੀ, ਉਸ ਸੰਸਕਾਰ ਵਾਲੀ ਥਾਂ ਸਾਹਿਬ ਸੱਚੇ ਪਾਤਸ਼ਾਹ ਜੀ ਜਦ ਪਹੁੰਚਦੇ ਨੇ ਤਾਂ ਆਪਣੀ ਚੁੱਪੀ ਤੋੜਦੇ ਨੇ ਤੇ ਤੇ ਹੌਲੀ ਦੇਣੇ ਆਪਣੇ ਸਿੰਘਾਂ ਨੂੰ ਕਹਿੰਦੇ ਨੇ ਕਿ ਆਓ ਭਾਈ, ਹੁਣ ਅਰਦਾਸਾਂ ਸੋਧ ਲਈਏ, ਆਗਿਆ ਲੈ ਲਈਏ ਗੁਰੂ ਪਿਤਾ ਜੀਆਂ ਤੋਂ ਜਾਣ ਦੀ। ਇਤਿਹਾਸਕਾਰ ਲਿਖਦੇ ਨੇ ਕਿ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਸ ਸੀਸ ਵਾਲੇ ਥਾਂ ਦੀ, ਭਾਵ ਥੜਾ ਸਾਹਿਬ ਦੀ ਤਿੰਨ ਵਾਰ ਪਰਿਕਰਮਾ ਕੀਤੀ, ਭਾਵ ਤਿੰਨ ਪਰਿਕਰਮਾ ਕੀਤੀਆਂ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ। ਅਤੇ ਉੱਥੇ ਇੱਕ ਗੁਰਬਖਸ਼ ਦਾਸ ਨਾਮ ਦਾ ਇੱਕ ਸਾਧੂ ਰਹਿੰਦਾ ਸੀ, ਉਹਨਾਂ ਦੀ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੇਵਾ ਲਾਈ ਸੀ ਕਿ ਤੂੰ ਇੱਥੇ ਰੁਕਣਾ ਹੈ ਤੇ ਤੇ ਇਸ ਥੜਾ ਸਾਹਿਬ ਦੀ ਤੁਸੀਂ ਸੇਵਾ ਕਰਨੀ ਹੈ, ਜੋਤ ਜਗਦੀ ਰੱਖਣੀ ਹੈ, ਸਾਫ ਸਫਾਈ ਦਾ ਪੂਰਾ ਧਿਆਨ ਰੱਖਣਾ ਹੈ। ਉਹ ਸਾਧੂ ਸੀ ਗੁਰਬਖਸ਼ ਦਾਸ ਜੀ, ਜੋ ਕਿ ਅਖੀਰ ਤੱਕ ਉੱਥੇ ਟਿਕੇ ਰਹੇ ਸੀਗੇ। ਤੇ ਹੁਣ ਜੋ ਜੋ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਨਾਲ ਲੈ ਕੇ ਜਾਣਾ ਸੀ, ਹੁਣ ਸਾਹਿਬ ਸੱਚੇ ਪਾਤਸ਼ਾਹ ਜੀ ਉੱਥੋਂ ਵਾਪਸ ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚ ਚਲੇ ਜਾਂਦੇ ਨੇ ਤੇ ਜੋ ਜੋ ਸਮਾਨ ਸੱਚੇ ਪਾਤਸ਼ਾਹ ਜੀ ਨੇ ਨਾਲ ਲੈ ਕੇ ਜਾਣਾ ਸੀ, ਉਸ ਸਮਾਨ ਨੂੰ ਬੜੇ ਪਿਆਰ ਨਾਲ ਇੱਕ ਪਾਸੇ ਰੱਖ ਰਹੇ ਨੇਗੇ। ਤੇ ਸਿਉਨਾ ਚਾਂਦੀ ਸਭ ਸਾਹਿਬ ਸੱਚੇ ਪਾਤਸ਼ਾਹ ਨਦੀ ਦੇ ਵਿੱਚ ਵਗਾ ਰਹੇ ਨੇ, ਕਿਉਂਕਿ ਹੁਣ ਜਿਸ ਰਾਹ 'ਤੇ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਤੁਰਨਾ ਸੀ, ਜਾਣਾ ਸੀ, ਉਸ ਰਾਹ 'ਤੇ ਇਸ ਸਿਉਨੇ ਦੀ ਕੋਈ ਲੋੜ ਨਹੀਂ ਸੀ। ਮਾਤਾ ਗੁਜਰ ਕੌਰ ਜੀ ਉਹਨਾਂ ਦੇ ਕੋਲ ਆਉਂਦੇ ਨੇ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਆਪ ਜੀ ਇਹ ਮਾਇਆ ਭਾਵ ਖਜ਼ਾਨਾ ਨਾ ਸੁੱਟੋ, ਤੁਸੀਂ ਇਹ ਆਪਣੇ ਸਿੰਘਾਂ ਦੇ ਵਿੱਚ ਵੰਡ ਦਿਓ। ਪਰ ਸਾਹਿਬ ਸੱਚੇ ਪਾਤਸ਼ਾਹ ਜੀ ਉੱਥੇ ਮਾਤਾ ਗੁਜਰੀ ਜੀ ਨੂੰ ਕਹਿੰਦੇ ਨੇ ਕਿ ਨਹੀਂ ਜੀ, ਜੋ ਪਰਉਪਕਾਰ ਅਹਿਸਾਨ ਮੇਰੇ ਉੱਤੇ, ਸਾਡੇ ਉੱਤੇ ਸਾਡੇ ਸਿੰਘਾਂ ਨੇ ਕੀਤੇ ਨੇ, ਉਹਨਾਂ ਨੂੰ ਮੈਂ ਇਹ ਸਿਉਨਾ ਦੇ ਕੇ ਛੋਟੇ ਸਾਬਤ ਨਹੀਂ ਕਰਨਾ ਚਾਹੁੰਦਾ, ਕਿਉਂਕਿ ਕਿਉਂਕਿ ਸਿਉਨੇ ਦੀ ਕੀਮਤ ਓਨੀ ਨਹੀਂ ਕਿ ਜਿੰਨੇ ਮਹਿੰਗੇ ਉਪਕਾਰ ਸਿੱਖਾਂ ਨੇ ਸਾਡੇ ਉੱਤੇ ਕੀਤੇ ਨੇ। ਇਤਿਹਾਸਕਾਰ ਲਿਖਦੇ ਨੇ ਕਿ ਜਿੰਨੇ ਵੀ ਸਿਉਨਾ ਚਾਂਦੀ ਜੋ ਵੀ ਮਾਇਆਧਾਰੀ ਵਸਤੂ ਸੀ, ਭਾਵ ਕਿ ਮਾਇਆ ਸੀ, ਉਹ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਨਦੀ ਦੇ ਵਿੱਚ ਵਹਾ ਦਿੱਤੀ।
ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਦਰਬਾਰ ਦੇ ਵਿੱਚ ਬਵੰਜਾ ਕਵੀ ਬਹਿੰਦੇ ਸੀ, ਇਹ ਗੱਲ ਸਭ ਨੂੰ ਪਤਾ ਹੈ, ਪਰ ਆਪਣੇ ਹੱਥ ਸਿਰਫ ਦੋ ਕਵੀਆਂ ਦੀ ਹੀ ਲਿਖਤਾਂ ਮਿਲਦੀਆਂ ਨੇ ਲਗਭਗ, ਇੱਕ ਭਾਈ ਨੰਦ ਲਾਲ ਜੀ ਅਤੇ ਦੂਸਰੇ ਸੀਗੇ ਸੈਨਾਪਤ ਜੀ। ਅਤੇ ਜਿਹੜੇ ਪੰਜਾਹ ਕਵੀ ਸੀ ਉਹਨਾਂ ਦੀ ਕੋਈ ਵੀ ਰਚਨਾ ਸਾਨੂੰ ਨਹੀਂ ਮਿਲਦੀ ਹੈਗੀ, ਕਿਉਂਕਿ ਇੱਕ ਗ੍ਰੰਥ ਸੀ ਵਿਦਿਆਧਰ ਨਾਮ ਦਾ ਗ੍ਰੰਥ, ਬੜਾ ਭਾਰੀ ਗ੍ਰੰਥ ਸੀ ਉਹ, ਉਹ ਵੀ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਨਦੀ ਦੇ ਵਿੱਚ ਹੀ ਵਹਾ ਦਿੱਤਾ ਸੀਗਾ। ਹੋਰ ਪਤਾ ਨਹੀਂ ਕਿੰਨਾ ਕੁ ਕੁਛ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਨਦੀ ਦੇ ਵਿੱਚ ਵਹਾ ਦਿੱਤਾ ਸੀ, ਕਿਉਂਕਿ ਹੁਣ ਜਿਸ ਪੈਂਡਿਆਂ 'ਤੇ, ਜਿਸ ਰਾਹਾਂ 'ਤੇ ਸਾਰੇ ਸਿੰਘਾਂ ਨੇ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਤੁਰਨਾ ਸੀ, ਜਾਣਾ ਸੀ, ਹੁਣ ਉਹਨਾਂ ਰਾਹਾਂ 'ਤੇ ਸੋਨੇ ਚਾਂਦੀ ਦੀ ਲੋੜ ਨਹੀਂ ਪੈਣੀ ਸੀਗੀ। ਉਹਨਾਂ ਰਾਹਾਂ 'ਤੇ ਹੁਣ ਲੋੜ ਪੈਣੀ ਸੀਗੀ ਸਰਬ ਲੋਹ ਦੇ ਤੇਗਿਆਂ ਦੀ, ਕਿਰਪਾਨਾਂ ਦੀ, ਨੇਜਿਆਂ ਦੀ, ਬਰਛਿਆਂ ਦੀ, ਢਾਲਾਂ ਦੀ। ਸੋ ਉਹ ਸਭ ਸ਼ਸਤਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਜਾਨ ਤੋਂ ਵੱਧ ਪਿਆਰ ਕਰਕੇ ਇੱਕ ਸਾਈਡ 'ਤੇ ਰੱਖੇ ਹੋਏ ਸੀਗੇ, ਕਿਉਂਕਿ ਗੁਰੂ ਸਾਹਿਬ ਸ਼ਸਤਰਾਂ ਨੂੰ ਬਹੁਤ ਪਿਆਰ ਕਰਦੇ ਸੀਗੇ। ਚਾਰ ਵੱਡੀਆਂ ਤੋਪਾਂ ਵੀ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਨਦੀ ਦੇ ਵਿੱਚ ਵਹਾ ਦਿੱਤੀਆਂ, ਕਿਉਂਕਿ ਇੰਨਾ ਭਾਰੀ ਸਮਾਨ ਚੱਕ ਕੇ ਅੱਗੇ ਨਹੀਂ ਵਧਿਆ ਜਾ ਸਕਦਾ ਸੀਗਾ। ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪਤਾ ਸੀ ਇਹ ਮੁਗਲ ਆਪਣੀਆਂ ਕਸਮਾਂ ਤੋੜਨਗੇ। ਪੰਮੇ ਪ੍ਰੋਹਿਤ ਵਰਗੇ ਸਮਾਣੇ ਦਾ ਸੀ ਇਤਿਹਾਸਕਾਰ ਦੱਸਦੇ ਨੇ, ਪੰਮਾ ਪ੍ਰੋਹਿਤ ਸਮਾਣਾ ਸ਼ਹਿਰ ਦਾ, ਉਹਦੇ ਹੱਥ ਬਾਈ ਧਾਰ ਦੇ ਰਾਜਿਆਂ ਨੇ ਆਟੇ ਦੀਆਂ ਗਊਆਂ ਬਣਾ ਬਣਾ ਕੇ, ਸੌਹਾਂ ਖਾ ਖਾ ਕੇ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਭੇਜੀਆਂ ਸੀ। ਅਤੇ ਇਤਿਹਾਸਕਾਰ ਦੱਸਦੇ ਨੇ ਕਿ ਔਰੰਗਜ਼ੇਬ ਨੇ ਕਿ ਔਰੰਗਜ਼ੇਬ ਨੇ ਕੁਰਾਨ ਦੇ ਪਹਿਲੇ ਸਫੇ ਦੇ ਉੱਤੇ ਆਪਣੇ ਦਸਤਖਤ ਭਾਵ ਸਾਈਨ ਕਰਕੇ ਭੇਜੇ ਸੀ ਕਿ ਆਪ ਜੀ, ਕਿ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿਓ, ਤੁਹਾਡੇ 'ਤੇ ਕੋਈ ਹਮਲਾ ਨਹੀਂ ਹੋਵੇਗਾ। ਪਰ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੂੰ ਇਹਨਾਂ ਦੀ ਨੀਅਤ ਬਾਰੇ ਪਹਿਲਾਂ ਪਤਾ ਸੀ, ਕਿਉਂਕਿ ਪਹਿਲਾਂ ਵੀ ਕਈ ਵਾਰ ਹਮਲਾ ਕਰ ਚੁੱਕੇ ਸੀਗੇ ਪਹਾੜੀ ਰਾਜੇ। ਇਹ ਉਹੀ ਪਹਾੜੀ ਰਾਜੇ ਨੇ ਜਿਨ੍ਹਾਂ ਦੇ ਪੁਰਖਿਆਂ ਨੂੰ ਬੰਦੀ ਛੋੜ ਸਤਿਗੁਰ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਛਡਵਾਇਆ ਸੀ। ਅੱਗੇ ਜਾ ਕੇ ਉਹਨਾਂ ਦੀਆਂ ਹੀ ਔਲਾਦਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪਰਿਵਾਰ 'ਤੇ ਹਮਲੇ ਕਰੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ 'ਤੇ ਹਮਲੇ ਕਰੇ, ਕਿਉਂਕਿ ਅਸਲ ਦੇ ਵਿੱਚ ਜੰਗ ਹੀ ਪਹਾੜੀ ਰਾਜਿਆਂ ਨੇ ਛੇੜੀ ਸੀ। ਔਰੰਗਜ਼ੇਬ ਨੂੰ ਤਾਂ ਪਤਾ ਵੀ ਨਹੀਂ ਸੀ, ਉਹ ਤਾਂ ਦੱਖਣ ਦੇ ਵਿੱਚ ਸੀ, ਦੱਖਣ ਦੇ ਵਿੱਚ ਜੰਗ ਲੜ ਰਿਹਾ ਸੀਗਾ ਅਤੇ ਦੱਖਣ ਦੇ ਵਿੱਚ ਹਾਰ ਹਾਰ ਵੀ ਗਿਆ ਸੀ ਔਰੰਗਜ਼ੇਬ ਦੱਖਣ ਦੇ ਵਿੱਚ। ਹੁਣ ਸਾਹਿਬ ਸੱਚੇ ਪਾਤਸ਼ਾਹ ਜੀ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਪਣੇ ਸਿੰਘਾਂ ਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਤੁਸੀਂ ਥੋੜ੍ਹਾ ਚਿਰ ਹੋਰ ਟਿਕ ਜਾਓ, ਦਸ ਕੁ ਦਿਨ, ਵੀ ਦਸ ਕੁ ਦਿਨ ਟਿਕ ਜਾਓ, ਵੀ ਇਹ ਤੁਰਕ, ਇਹ ਮੁਗਲ ਆਪਣੇ ਆਪ ਪਾਸੇ ਹੋ ਜਾਣਗੇ, ਕਿਉਂਕਿ ਮੀਂਹ ਪੈਣ ਕਾਰਨ ਨਾ ਸਾਰਾ ਕੁਛ ਰਿਸਦਾ ਜਾ ਰਿਹਾ ਸੀਗਾ, ਕਿਉਂਕਿ ਇੱਕ ਤਾਂ ਪੋਹ ਦਾ ਮਹੀਨਾ ਸੀਗਾ, ਹਵਾ ਇੰਨੀ ਸੀ ਅਤੇ ਠੰਡੀ ਚੱਲ ਰਹੀ ਸੀਗੀ, ਉੱਪਰੋਂ ਮੀਂਹ ਪੈ ਰਿਹਾ ਸੀਗਾ। ਇਸ ਕਰਕੇ ਮੁਗਲ ਸੀਗੇ ਜਿਹੜੇ ਉਹ ਜ਼ਿਆਦਾ ਦੇਰ ਟਿਕ ਨਹੀਂ ਪਾਏ, ਉਹਨਾਂ ਤੋਂ ਵੀ ਜ਼ਿਆਦਾ ਦੇਰ ਟਿਕਿਆ ਨਹੀਂ ਜਾ ਰਿਹਾ ਸੀਗਾ। ਗੁਰੂ ਮਹਾਰਾਜ ਜੀ ਨੂੰ ਪਤਾ ਸੀ ਕਿ ਬਸ ਹੁਣ ਇਹਨਾਂ ਦੀ ਭਿਆਂ ਹੋਣ ਵਾਲੀ ਹੈ, ਵੀ ਦਸ ਕੁ ਦਿਨ ਤੁਸੀਂ ਟਿਕੋ, ਪਰ ਸਿੰਘ ਨਹੀਂ ਮੰਨੇ, ਕਿਉਂਕਿ ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚ ਸਾਰਾ ਰਸਦ ਪਾਣੀ ਬੰਦ ਹੋ ਚੁੱਕਿਆ ਸੀ ਬਾਹਰੋਂ, ਅਤੇ ਜਿਹੜੀ ਉਹ ਨਦੀ ਸੀਗੀ ਜਿੱਥੋਂ ਪਾਣੀ ਆਉਂਦਾ ਸੀ ਉਹ ਵੀ ਉਹਨਾਂ ਮੁਗਲਾਂ ਨੇ ਬੰਦ ਕਰਵਾਤੀ ਸੀ। ਸੋ ਸਾਹਿਬ ਸੱਚੇ ਪਾਤਸ਼ਾਹ ਜੀ ਫਿਰ ਉਹਨਾਂ ਨੂੰ ਕਹਿੰਦੇ ਨੇ, ਜਦੋਂ ਸਿੰਘ ਜ਼ਿਆਦਾ ਜ਼ੋਰ ਪਾਉਂਦੇ ਨੇ ਕਿ ਆਪ ਜੀ ਕਿਲ੍ਹਾ ਛੱਡ ਦਿਓ, ਅਤੇ ਮਾਤਾ ਗੁਜਰ ਕੌਰ ਜੀ ਵੀ ਆ ਕੇ ਮਹਾਰਾਜ ਜੀ ਨੂੰ ਬੇਨਤਾ ਕਰਦੇ ਨੇ ਕਿ ਤੁਸੀਂ ਕਿਲ੍ਹਾ ਛੱਡ ਦਿਓ। ਫਿਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉੱਥੇ ਇੱਕ ਗੱਲ ਕਹੀ ਸੀ ਕਿ ਬੁਰੀ ਹੋਤ ਤੁਮਰੇ ਸਿਰ ਭਾਈ, ਕਿ ਜੋ ਵੀ ਹੋਊਗਾ, ਜਿਹਾ ਜਿਹਾ ਵੀ ਹੋਊ, ਉਹਦੇ ਜ਼ਿੰਮੇਵਾਰ ਹੁਣ ਤੁਸੀਂ ਹੀ ਹੋਵੋਗੇ। ਜੇ ਸਾਡੇ ਕਹਿਣ 'ਤੇ ਤੁਸੀਂ ਦਸ ਕੁ ਦਿਨ ਹੋਰ ਟਿਕ ਜਾਂਦੇ ਤਾਂ ਮੁਗਲਾਂ ਨੇ ਆਪਣੇ ਆਪ ਪਾਸੇ ਹੋ ਜਾਣਾ ਸੀ। ਹੁਣ ਜਿੰਨਾ ਵੀ ਨੁਕਸਾਨ ਹੋਊਗਾ ਉਹਦੀ ਭਰਪਾਈ ਤੁਹਾਨੂੰ ਹੀ ਕਰਨੀ ਪਵੇਗੀ। ਫਿਰ ਨਾ ਕਹੋ ਕਿ ਸਾਡੇ ਗੁਰੂ ਨੇ ਸਾਨੂੰ ਬਚਾਇਆ ਨਹੀਂ। ਪਰ ਫਿਰ ਵੀ ਇੱਕ ਪਿਆਰ ਆ ਜਾਂਦਾ ਆਪਣੇ ਪੁੱਤਾਂ 'ਤੇ, ਧੀਆਂ 'ਤੇ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ, ਅਤੇ ਫਿਰ ਅਨੰਦਪੁਰ ਸਾਹਿਬ ਦਾ ਉਹ ਕਿਲ੍ਹਾ ਛੱਡਣ ਲਈ ਰਾਜੀ ਹੋ ਜਾਂਦੇ ਨੇ। ਅਤੇ ਕਹਿੰਦੇ ਇਤਿਹਾਸਕਾਰ ਦੱਸਦੇ ਨੇ ਕਿ ਅਲੱਗ-ਅਲੱਗ ਜਥੇ ਬਣਾਏ ਗਏ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਸੀ, ਉਸ ਟਾਈਮ ਸਾਰੇ ਸਿੰਘਾਂ ਦੀ ਗਿਣਤੀ ਲਗਭਗ ਪੰਜ ਸੌ ਦੱਸੀ ਜਾ ਰਹੀ ਹੈ। ਉੱਥੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਭਤੀਜੇ ਵੀ ਆਉਂਦੇ ਨੇਗੇ, ਰਾਮ ਰਾਏ ਵਰਗੇ। ਉਹ ਵੈਸੇ ਰਾਮ ਰਾਏ ਹੀ ਇਤਿਹਾਸਕਾਰ ਰਾਮ ਰਾਏ ਹੀ ਲਿਖਦੇ ਨੇ ਨਾਮ ਜ਼ਿਆਦਾਤਰ, ਪਰ ਕੁਛ ਕੁ ਇਤਿਹਾਸਕਾਰ ਲਿਖਦੇ ਨੇ ਕਿ ਉਹਨਾਂ ਨੇ ਅੰਮ੍ਰਿਤ ਵੀ ਛਕਿਆ ਸੀਗਾ ਸਾਹਿਬ ਸੱਚੇ ਪਾਤਸ਼ਾਹ ਜੀਆਂ ਤੋਂ, ਫਿਰ ਉਹ ਰਾਏ ਤੋਂ ਸਿੰਘ ਹੋ ਗਏ ਸੀ।
ਅਤੇ ਉਹ ਗੁਰੂ ਪਿਤਾ ਜੀ ਨੂੰ ਆ ਕੇ ਹੱਥ ਜੋੜ ਕੇ ਖੜ੍ਹ ਜਾਂਦੇ ਆ ਅਤੇ ਕਹਿੰਦੇ ਆ ਕਿ ਮਹਾਰਾਜ ਜੀ, ਦੱਸੋ ਕਿ ਸਾਡੇ ਲਈ ਕੀ ਹੁਕਮ ਹੈ। ਤਾਂ ਗੁਰੂ ਮਹਾਰਾਜ ਜੀ ਇੱਕ ਹੁਕਮਨਾਮਾ ਤਿਆਰ ਕਰਦੇ ਨੇ ਜੋ ਕਿ ਸਿਰਮੌਰ ਦੇ ਰਾਜੇ ਕੋਲ ਲਿਜਾਇਆ ਜਾਂਦਾ। ਭਾਵ ਕਿ ਗੁਰੂ ਮਹਾਰਾਜ ਜੀ ਕਹਿੰਦੇ ਨੇ ਕਿ ਤੁਸੀਂ ਸਿਰਮੌਰ ਦੇ ਰਾਜੇ ਕੋਲ ਚਲੇ ਜਾਓ, ਇਹ ਹੁਕਮਨਾਮਾ ਲੈ ਕੇ ਸਾਡਾ ਇਹ ਹੁਕਮਨਾਮਾ ਉਹਨਾਂ ਨੂੰ ਦਿਖਾ ਦਿਓ। ਅਤੇ ਜਦੋਂ ਉਹ ਹੁਕਮਨਾਮਾ ਸਾਹਿਬ ਲੈ ਕੇ ਜਾਂਦੇ ਨੇ ਤਾਂ ਉਸ ਹੁਕਮਨਾਮਾ ਸਾਹਿਬ ਦੇ ਵਿੱਚ ਲਿਖਿਆ ਹੋਇਆ ਸੀ ਕਿ ਤੁਸੀਂ ਇਹਨਾਂ ਨੂੰ ਰਹਿਣ ਬਸੇਰੇ ਦੇ ਲਈ, ਭਾਵ ਕਿ ਇੱਕ ਪਿੰਡ ਵਸ ਵਸਾਉਣ ਜੋਗੀ, ਇੱਕ ਪਿੰਡ ਵਸਾਉਣ ਜੋਗੀ ਇਹਨਾਂ ਨੂੰ ਜਗ੍ਹਾ ਦੇ ਦੇਵੋ। ਅਤੇ ਸਿਰਮੌਰ ਦਾ ਰਾਜਾ ਬਿਲਕੁਲ ਉਵੇਂ ਹੀ ਕਰਦਾ। ਗੁਰੂ ਮਹਾਰਾਜ ਜੀ ਦਾ ਹੁਕਮਨਾਮਾ ਸਾਹਿਬ ਪੜ੍ਹ ਕੇ ਉਹਨਾਂ ਨੂੰ ਇੱਕ ਪਿੰਡ ਵਸਾਉਣ ਜੋਗੀ ਜਗ੍ਹਾ ਦੇ ਦਿੱਤੀ ਜਾਂਦੀ ਹੈ। ਅਤੇ ਬਾਅਦ ਦੇ ਵਿੱਚ ਇਹੀ ਲੋਕ ਰਾਮ ਰਾਏ ਵਰਗੇ ਕਲਗੀਆਂ ਲਾ ਕੇ ਉੱਥੇ ਬੈਠ ਜਾਂਦੇ ਨੇ ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚ ਅਤੇ ਲੋਕਾਂ ਨੂੰ ਕਹਿੰਦੇ ਨੇਗੇ, ਕਿਉਂਕਿ ਇਹ ਗੁਰੂ ਗੁਰੂ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਵੰਸ਼ਜ ਵਿੱਚੋਂ ਸੀਗੇ, ਤਾਂ ਜਿਹੜੇ ਸਿੱਖ ਸੀਗੇ ਉਹਨਾਂ ਨੂੰ ਪਤਾ ਸੀ ਕਿ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਇਹ ਵੰਸ਼ ਵਿੱਚੋਂ ਨੇ, ਉਹਨਾਂ ਦੇ ਭਤੀਜੇ ਨੇਗੇ। ਪਰ ਜਿਹੜੇ ਹੁਣ ਉਹ ਸਿੱਖ ਸੀਗੇ ਉਹ ਉਹਨਾਂ ਨੂੰ ਆ ਕੇ ਮੱਥਾ ਟੇਕਣ ਲੱਗ ਜਾਂਦੇ ਨੇ, ਉਹ ਉਹ ਵੀ ਤਾਂ ਕਿਉਂਕਿ ਇਹ ਉਹਨਾਂ ਦੇ ਵੰਸ਼ ਵਿੱਚੋਂ ਸੀ, ਉਹਨਾਂ ਦੇ ਭਤੀਜੇ ਸੀ, ਤਾਂ ਕਰਕੇ ਇਹ ਜਿਹੜੇ ਸਿੱਖ ਸੀ ਉਹਨਾਂ ਨੂੰ ਮੱਥਾ ਟੇਕਦੇ ਨੇਗੇ। ਪਰ ਇਹਨਾਂ ਦਾ ਹਾਸ਼ਰ ਸੀ ਜਿਹੜਾ ਉਹ ਬਹੁਤ ਬੁਰਾ ਹੋਇਆ ਸੀਗਾ। ਆਖਰ ਦੇ ਵਿੱਚ ਇਹ ਬੜੀ ਬੁਰੀ ਮੌਤ ਮਰਿਆ ਸੀਗਾ ਰਾਮ ਰਾਏ। ਇਹਨਾਂ ਦਾ ਪਰਿਵਾਰ ਰਾਮ ਰਾਏ ਦਾ ਜਿਹੜਾ ਆਪ ਦਾ ਪਰਿਵਾਰ ਸੀ ਉਹ ਵੀ ਪੂਰਾ ਤਹਿਸ ਨਹਿਸ ਹੋ ਗਿਆ ਸੀ, ਸਭ ਬਿਮਾਰੀ ਦੇ ਨਾਲ ਮਰੇ ਸੀ ਇਹ। ਅਤੇ ਇੱਧਰੋਂ ਜੋ ਪਹਿਲਾ ਜਥਾ ਬਣਾਇਆ ਜਾਂਦਾ ਗਾ, ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਜਥਾ ਬਣਾਇਆ ਜਾਂਦਾ ਹੈ ਜੋ ਪਹਿਲਾਂ ਰਵਾਨਾ ਹੋਣਾ ਸੀਗਾ। ਅਤੇ ਉਹਨਾਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਇੱਕ ਛੋਟੀ ਟੁਕੜੀ ਸਿੰਘਾਂ ਦੀ ਤਿਆਰ ਕੀਤੀ ਜਾਂਦੀ ਹੈ ਕਿ ਉਹ ਸ਼ਸਤਰਧਾਰੀ ਸਿੰਘ ਉਹਨਾਂ ਦੇ ਨਾਲ ਰਹਿਣਗੇ। ਅਤੇ ਫਿਰ ਦੂਸਰਾ ਜਥਾ ਬਣਾਇਆ ਜਾਂਦਾ ਮਾਤਾ ਸਾਹਿਬ ਕੌਰ ਅਤੇ ਮਾਤਾ ਸੁੰਦਰੀ ਜੀਆਂ ਦਾ।
ਉਹਨਾਂ ਨਾਲ ਵੀ ਸ਼ਸਤਰਧਾਰੀ ਸਿੰਘ ਤਾਇਨਾਤ ਕੀਤੇ ਜਾਂਦੇ ਨੇ। ਅਤੇ ਫਿਰ ਇੱਕ ਜਥਾ ਬਣਾਇਆ ਜਾਂਦਾ ਗਾ ਉਹਨਾਂ ਦਾ ਜੋ ਜੰਗ ਨਹੀਂ ਲੜ ਸਕਦੇ, ਬਜ਼ੁਰਗ ਨੇ ਜਾਂ ਕਦੇ ਉਹਨਾਂ ਨੇ ਜੰਗ ਨਹੀਂ ਕੀਤੀ, ਉਹਨਾਂ ਸਾਹਿਬ ਦਾ ਜਥਾ ਬਣਾਇਆ ਜਾਂਦਾ ਗਾ। ਉਹਨਾਂ ਦੇ ਨਾਲ ਵੱਧ ਤੋਂ ਵੱਧ ਸ਼ਸਤਰਧਾਰੀ ਸਿੰਘ ਤਾਇਨਾਤ ਕੀਤੇ ਜਾਂਦੇ ਨੇ। ਅਤੇ ਫਿਰ ਇੱਕ ਜਥਾ ਜਦੋਂ ਹੋਰ ਬਣਾਇਆ ਜਾਂਦਾ ਤਾਂ ਫਿਰ ਉਹ ਅਖੀਰ ਜਥੇ ਦੇ ਵਿੱਚ ਸਾਹਿਬ ਸੱਚੇ ਪਾਤਸ਼ਾਹ ਬਿਲਕੁਲ ਵਿਚਕਾਰ ਤੁਰੇ ਜਾ ਰਹੇ ਨੇਗੇ। ਅਤੇ ਇਤਿਹਾਸਕਾਰ ਦੱਸਦੇ ਨੇ ਕਿ ਵੀਹ ਤਰੀਕ, ਹਜੇ ਵੀਹ ਤਰੀਕ ਆਉਣੀ ਹੈ, ਅਸੀਂ ਅੱਜ ਅਠਾਰਾਂ ਤਰੀਕ ਨੂੰ ਇਹ ਵੀਡੀਓ ਬਣਾ ਰਹੇ ਹਾਂ। ਵੀਹ ਤਰੀਕ ਨੂੰ ਭਾਵ ਕਿ ਛੇ ਪੋਹ ਨੂੰ ਰਾਤ ਦੇ ਪਹਿਲੇ ਪਹਿਰ ਸਾਹਿਬ ਸੱਚੇ ਪਾਤਸ਼ਾਹ ਜੀ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਛੱਡਦੇ ਨੇ ਅਤੇ ਤੁਰੇ ਜਾ ਰਹੇ ਨੇ ਲਗਾਤਾਰ। ਸਭ ਤੋਂ ਮੂਹਰੇ ਸੀਗੇ ਜੋ ਖਾਲਸਾ ਫੌਜ ਦੇ ਕਮਾਂਡਰ ਸੀਗੇ, ਉਹ ਸੀਗੇ ਭਾਈ ਉਦੈ ਸਿੰਘ ਜੀ। ਉਹ ਵਹੀਰ ਦੇ ਸਭ ਤੋਂ ਮੂਹਰੇ ਸੀਗੇ। ਉਦੈ ਸਿੰਘ ਜੀ ਧੰਨ ਧੰਨ ਸ਼ਹੀਦ ਭਾਈ ਮਨੀ ਸਿੰਘ ਜੀਆਂ ਦੇ ਸੁਪੁੱਤਰ ਹੋਏ ਨੇਗੇ। ਉਹ ਖਾਲਸਾ ਫੌਜ ਦੇ ਕਮਾਂਡਰ ਸੀ, ਉਹ ਸਭ ਤੋਂ ਮੂਹਰੇ ਸੀ। ਅਤੇ ਜੋ ਸਭ ਤੋਂ ਪਿੱਛੇ ਸੀ ਉਹ ਸੀਗੇ ਬਾਬਾ ਅਜੀਤ ਸਿੰਘ ਜੀ। ਅਤੇ ਇਤਿਹਾਸਕਾਰ ਲਿਖਦੇ ਨੇ ਕਿ ਬਾਬਾ ਅਜੀਤ ਸਿੰਘ ਜੀ ਨੇ ਕਈ ਵਾਰ ਪਿੱਛੇ ਮੁੜ ਕੇ ਦੇਖਿਆ ਆਨੰਦਗੜ੍ਹ ਦੇ ਉਸ ਕਿਲ੍ਹੇ ਵੱਲ। ਕਿੰਨੇ ਵਾਰ ਉਹਨਾਂ ਨੇ ਕਿਹਾ ਹੋਊਗਾ, ਕਿੰਨੇ ਵਾਰ ਉਹਨਾਂ ਨੇ ਸੋਚਿਆ ਹੋਊਗਾ ਕਿ ਕਿੰਨਾ ਸਮਾਂ ਅਸੀਂ ਆਪਣੇ ਜ਼ਿੰਦਗੀ ਦੇ ਸਤਾਰਾਂ ਸਾਲ ਇਸ ਘਰ ਦੇ ਵਿੱਚ, ਇਸ ਕਿਲ੍ਹੇ ਦੇ ਵਿੱਚ ਬਤੀਤ ਕੀਤੇ ਨੇ, ਕੀ ਪਤਾ ਹੁਣ ਅਸੀਂ ਮੁੜ ਕੇ ਇੱਥੇ ਆਵਾਂਗੇ ਜਾਂ ਨਹੀਂ। ਕਿੰਨਾ ਕੁਛ ਕਿੰਨਿਆਂ ਨੇ ਯਾਦ ਕਰਿਆ ਹੋਊਗਾ। ਉਹ ਸਿੰਘਾਂ ਨੇ, ਸਿੰਘਾਂ ਨੂੰ ਕਿੰਨਾ ਸਮਾਂ ਹੋ ਗਿਆ ਸੀਗਾ ਗੁਰੂ ਸਾਹਿਬ ਜੀਆਂ ਕੋਲ ਰਹਿੰਦੇ ਹੋਇਆਂ ਨੂੰ। ਅਤੇ ਛੋਟੇ ਸਾਹਿਬਜ਼ਾਦਿਆਂ ਨੇ ਵੀ ਕਿਹਾ ਹੋਊ ਕਿ ਅਸੀਂ ਹੁਣ ਕਦੋਂ ਆਪਣੇ ਘਰ ਵਾਪਸ ਆਵਾਂਗੇ। ਪਰ ਜੋ ਮਾਤਾ ਗੁਜਰ ਕੌਰ ਜੀਆਂ ਦੇ ਇਹਨਾਂ ਸਵਾਲਾਂ ਦੇ ਜਵਾਬ ਸੀ ਉਹ ਇਤਿਹਾਸ ਦੇ ਵਿੱਚ ਹੀ ਕਿਤੇ ਗਵਾਚੇ ਰਹਿ ਗਏ, ਉਹ ਸਾਡੇ ਤੱਕ ਪਹੁੰਚੇ ਹੀ ਨਹੀਂ। ਹੁਣ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਜਾ ਰਿਹਾ ਸੀ ਤਾਂ ਸਾਰੇ ਹੀ ਜਿਹੜੇ ਮੁਗਲ ਸੀਗੇ ਉਹ ਸਤਲੁਜ ਦੇ ਬਿਲਕੁਲ ਉੱਪਰ ਬੈਠੇ ਸੀਗੇ ਕਿ ਉਹ ਹਮਲੇ ਦੀ ਤਿਆਰੀ ਦੇ ਵਿੱਚ ਸੀਗੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਨੇ ਵੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ ਤਾਂ ਉਹ ਫੌਜ ਸੀ ਜਿਹੜੀ ਉੱਥੋਂ ਸਾਈਡ 'ਤੇ ਹੋ ਗਈ। ਹਮਲਾ ਕਰਨਾ ਸੀ, ਇਹ ਨਹੀਂ ਹੈਗਾ ਕਿ ਉਹ ਫੌਜ ਸਾਈਡ 'ਤੇ ਹੋ ਗਈ ਅਤੇ ਹੁਣ ਹੁਣ ਹਮਲਾ ਨਹੀਂ ਹੋਊਗਾ, ਹਮਲਾ ਫਿਰ ਵੀ ਕਰਨਾ ਸੀ।
ਇਹਨਾਂ ਨੂੰ ਦੇਰੀ ਕਿਉਂ ਹੋਈ ਇੰਨੀ ਹਮਲਾ ਕਰਨ ਦੇ ਵਿੱਚ? ਹਮਲਾ ਸਿਰਫ ਉਹਨਾਂ ਨੇ ਗੁਰੂ ਸਾਹਿਬ ਤੇ ਕਰਨਾ ਸੀ, ਕਿਉਂਕਿ ਹੁਣ ਗੁਰੂ ਸਾਹਿਬ ਸੀਗੇ ਉਹ ਵਿਚਕਾਰ ਸੀ ਬਿਲਕੁਲ ਫੌਜ ਘੇਰੇ ਦੇ, ਵਹੀਰ ਦੇ। ਹੁਣ ਜੋ ਹਮਲਾ ਕਰਨਾ ਸੀ ਉਹ ਗੁਰੂ ਸਾਹਿਬ ਜੀਆਂ ਤੇ ਕਰਨਾ ਸੀ, ਕਿਉਂਕਿ ਗੁਰੂ ਸਾਹਿਬ ਸੀਗੇ ਜੋ ਉਹ ਗੁਰੂ ਸਾਹਿਬ ਹੁਣ ਉਸ ਵਹੀਰ ਦੇ ਵਿੱਚ ਵਿਚਕਾਰ ਸੀ ਜਦੋਂ ਅਨੰਦਪੁਰ ਸਾਹਿਬ ਦਾ ਮਹਾਰਾਜ ਜੀ ਨੇ ਕਿਲ੍ਹਾ ਛੱਡਿਆ ਸੀ। ਮੁਗਲ ਸੀਗੇ, ਉਹਨਾਂ ਨੂੰ ਗੁਰੂ ਸਾਹਿਬ ਦਿਖ ਨਹੀਂ ਰਹੇ ਸੀ, ਤਾਂ ਕਰਕੇ ਇੰਨੀ ਦੇਰੀ ਹੋ ਗਈ ਸੀ ਹਮਲਾ ਕਰਨ ਦੇ ਵਿੱਚ। ਸਭ ਤੋਂ ਪਿੱਛੇ ਬਾਬਾ ਅਜੀਤ ਸਿੰਘ ਸੀਗੇ ਵਹੀਰ ਦੇ, ਸਭ ਤੋਂ ਮੂਹਰੇ ਸੀਗੇ ਫੌਜਾਂ ਦਾ ਜਰਨੈਲ ਭਾਈ ਉਦੈ ਸਿੰਘ। ਇਸ ਤਰ੍ਹਾਂ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਪੂਰੀ ਰਣਨੀਤੀ ਨਾਲ, ਪੂਰੇ ਸ਼ਸਤਰਾਂ ਦੇ ਨਾਲ, ਕਿਉਂਕਿ ਹੁਣ ਗੁਰੂ ਸਾਹਿਬ ਜੀਆਂ ਕੋਲ ਕੋਈ ਸੋਨਾ ਚਾਂਦੀ, ਕੋਈ ਗ੍ਰੰਥ, ਕੋਈ ਤੋਪਾਂ, ਕੁਛ ਵੀ ਨਹੀਂ ਸੀ ਸ਼ਸਤਰਾਂ ਤੋਂ ਬਿਨਾਂ। ਤੇ ਸਾਹਿਬ ਸੱਚੇ ਪਾਤਸ਼ਾਹ ਜੀ ਛੇ ਪੋਹ ਦੇ ਪਹਿਲੇ ਪਹਿਰ ਹੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੰਦੇ ਨੇ ਅਤੇ ਆਪਣੇ ਸਿੰਘਾਂ ਦੇ ਨਾਲ ਕਿਲ੍ਹੇ ਦੇ ਵਿੱਚੋਂ ਰਵਾਨਾ ਹੋ ਜਾਂਦੇ ਨੇ। ਸੋ ਅਗਲੇ ਇਤਿਹਾਸ ਬਾਰੇ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਵਿਚਾਰ ਸਾਂਝੇ ਕਰਾਂਗੇ ਜੀ। ਇਤਿਹਾਸ ਦੱਸਦਿਆਂ ਸਾਡੇ ਤੋਂ ਕੋਈ ਗਲਤੀ ਹੋ ਗਈ ਹੋਵੇ, ਅਸੀਂ ਉਸ ਦੇ ਲਈ ਪਰਮ ਪਿਤਾ ਪਰਮਾਤਮਾ ਸੱਚੇ ਪਿਤਾ ਵਾਹਿਗੁਰੂ ਅਕਾਲ ਪੁਰਖ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਅਸੀਂ ਮਾਫੀ ਮੰਗਦੇ ਹਾਂ, ਖਾਲਸਾ ਪੰਥ ਤੋਂ ਮਾਫੀ ਮੰਗਦੇ ਹਾਂ। ਵੀਡੀਓ ਨੂੰ ਆਪ ਜੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜੋ ਇਤਿਹਾਸ ਹੈ ਵੱਧ ਤੋਂ ਵੱਧ ਸੰਗਤ ਕੋਲੇ ਪਹੁੰਚ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।